ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਮਹਿੰਦੀਪੁਰ ਵਿਖੇ ਬਹੁਤ ਹੀ ਦੁਖਦਾਇਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜੋ ਕਿ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ, ਮੋਟਰ ਦੇ ਵਿੱਚ ਕਰੰਟ ਆਉਣ ਦੇ ਨਾਲ ਉਸ ਦੀ ਮੌਕੇ ਤੇ ਮੌਤ ਹੋ ਗਈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਨੌਜਵਾਨ ਦੇ ਪਿਤਾ ਬੋਹੜ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਜਗਬੀਰ ਸਿੰਘ ਸਵੇਰੇ ਵਾਲੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਿਆ ਸੀ ਤੇ ਇਸ ਦੌਰਾਨ ਅਚਾਨਕ ਮੋਟਰ ਦੇ ਵਿੱਚ ਕਰੰਟ ਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਜਗਬੀਰ ਸਿੰਘ ਦਾ ਅੱਜ ਤੋਂ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਅੱਜ ਉਹਨਾਂ ਨੂੰ ਇਹ ਖੌਫਨਾਕ ਮੰਜ਼ਰ ਵੇਖਣਾ ਪੈ ਰਿਹਾ ਹੈ।
ਭਾਈ, ਕੀ ਨਾਂ ਜੀ ਆਪਣਾ?
ਬੋਹੜ ਸਿੰਘ।
ਤੇ ਕਿਹੜਾ ਪਿੰਡ ਹੈ ਜੀ?
ਮਹਿੰਦੀਪੁਰ।
ਤੇ ਇਹ ਕੀ ਘਟਨਾ ਵਾਪਰੀ ਜਿਹੜੀ ਇਹ ਮਤਲਬ ਆਪਣੇ ਮੰਦਭਾਗੀ ਘਟਨਾ ਹੋ ਗਈ?
ਸ਼ਾਰਟ ਹੀ ਹੋ ਗਈ, ਮੋਟਰ ਸ਼ਾਰਟ ਹੋ ਗਈ।
ਤੇ ਮਤਲਬ ਕੀ ਬੱਤੀ ਦਾ ਕਰੰਟ ਕਿੱਥੇ?
ਆ ਕਰੰਟ ਲੱਗ ਗਿਆ। ਖੇਤਰ।
ਖੇਤਾਂ ਦੇ ਵਿੱਚ?
ਹਾਂਜੀ, ਖੇਤਾਂ ਦੇ ਵਿੱਚ।
ਕੀ ਕਰ ਰਹੇ ਸੀ ਕੋਹ ਵੀਰ ਜੀ?
ਕਰਦੇ ਆ ਕੰਮ ਹੀ ਕਰਦੇ।
ਕੀ ਨਾਂ ਸੀ ਵੀਰ ਜੀ ਦਾ?
ਜਗਬੀਰ ਸਿੰਘ।
ਤੇ ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੇਟੇ ਆ ਇਹਦੀ ਸ਼ਾਦੀ ਹੋਈ ਪਿੱਛੇ ਜੇ।
ਜੀ। ਕਿੰਨੀ ਕੁ ਦੇਰ ਹੋ ਗਈ ਸ਼ਾਦੀ ਹੋਏ ਨੂੰ?
4 ਕੁ ਮਹੀਨੇ, 5 ਹੋ ਗਏ।
ਤੇ ਮੈਂ ਸੁਣਿਆ ਕਿ ਇਹਨਾਂ ਦੀ ਫਾਈਲ ਵੀ ਕੋਈ ਲੱਗੀ ਸੀ।
ਹਾਂਜੀ, ਲੱਗੀ ਹੋਈ ਹੈ।
ਤੇ ਕੋਈ ਅੱਗੇ ਜਿਹੜੀ ਕਾਰਵਾਈ ਕਰਵਾਈ ਆ ਜਿਹੜੀ ਇਹਨਾਂ ਦੀ ਕੋਈ ਕਾਰਵਾਈ ਕੀਤੀ ਕੋਈ?
ਕੀ ਕਾਰਵਾਈ ਕਰਨੀ, ਘਰ ਬਰਬਾਦ ਹੋ ਗਿਆ, ਕਾਰਵਾਈ ਕਾਹਦੀ ਕਰਨੀ ਹੈ? ਕੀ ਕਾਰਵਾਈ ਕਰਨੀ, ਸਾਨੂੰ ਤੇ ਸੁੱਝਦੀ ਨਹੀਂ ਕੋਈ, ਕਾਰਵਾਈ ਕੀ ਕਰੀਏ?
ਉੱਤੋਂ ਜਿਸ ਤਰ੍ਹਾਂ ਵੇਖੋ ਝੋਨੇ ਦਾ ਸੀਜ਼ਨ ਆ।
ਹਾਂਜੀ।
ਤੇ ਸਿਰ ਤੇ, ਤੇ ਉਹਦੇ ਲਈ ਇਹ ਆਪਣੇ ਮੋਟਰ ਚਲਾਉਣ ਗਏ ਸੀ?
ਹਾਂਜੀ, ਛੱਡਿਆ ਸੀ ਪਾਣੀ ਝੋਨਾ ਲਾਉਣ ਲਈ।
ਅੱਛਾ, ਝੋਨਾ ਲਾਉਣ ਲਈ ਪਾਣੀ ਛੱਡਿਆ।
ਮੈਂ ਲਾਗੇ ਸਮੇਂ ਪਰ ਕਿੱਲਾ ਡੂਢ ਕਿੱਲਾ ਦੂਰ ਸਾਂ।
ਹੋਰ ਕੀ ਸਰਕਾਰ ਤੋਂ ਮੰਗ ਕਰਦੇ ਭਾਈ ਜੀ?
ਸਰਕਾਰ ਤੋਂ ਆਪਾਂ ਕੀ ਮੰਗ ਕਰਨੀ ਆ, ਸਾਡੇ ਕਰਮ ਸੌਂ ਗਏ। ਠੀਕ ਹੀ ਆ, ਮੰਗ ਕੀ ਕਰਨੀ ਹੈ? ਪ੍ਰਧਾਨ ਨੂੰ ਪੁੱਛ ਲਓ ਮੈਂ ਕੀ ਮੰਗ ਕਰਦਾ।
ਹਾਂਜੀ ਪ੍ਰਧਾਨ ਜੀ, ਬੜੀ ਮੰਦਭਾਗੀ ਘਟਨਾ ਇੱਕ ਪਿੰਡ ਦੇ ਵਿੱਚ ਆਪਣੀ ਵਾਪਰੀ ਹੈ, ਜਿਹੜੀ ਕਿ ਨੌਜਵਾਨ ਜਿਹੜਾ ਬੱਤੀ ਲਾ ਕੇ ਮਤਲਬ ਕਿ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਜੀ, ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਦਿਮਾਗ ਦੇ ਵਿੱਚ ਚੱਲ ਰਹੇ। ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇਹ ਚੌਥੀ ਘਟਨਾ ਜਿਹੜੀ ਸਾਡੇ ਪਿੰਡ ਵਿੱਚ ਵਾਪਰੀ ਆ। ਇਹ ਸਾਰੇ ਬੱਚੇ ਸਨ ਜਿਹੜੇ ਇਹ 25 ਸਾਲ ਤੋਂ ਤਕਰੀਬਨ 4 ਬੱਚੇ ਜਿਹੜੇ ਸਨ ਉਹ 18, 19, 23, 24, 25 ਸਾਲ ਦੇ 4 ਮੁੰਡੇ ਸਿਰਫ ਇੱਕ ਮਹੀਨੇ ਦੇ ਵਿੱਚ ਜਿਹੜੇ ਉਹ ਇਹਦਾ ਹਾਦਸਿਆਂ ਦਾ ਸ਼ਿਕਾਰ ਹੋਏ। ਤਿੰਨ ਜਿਹੜੇ ਬੱਚੇ ਸੀ ਉਹ ਇਸ ਤਰ੍ਹਾਂ ਬਿਜਲੀ ਦੇ ਕਰੰਟ ਨਾਲ ਲੱਗੇ, ਇੱਕ ਦਾ ਐਕਸੀਡੈਂਟ ਹੋਇਆ ਥੋੜ੍ਹੇ ਦਿਨ ਹੋਇਆ। ਤੇ ਬੜਾ ਝੰਜੋੜ ਕੇ ਰੱਖਿਆ ਇਹਨਾਂ ਨੇ, ਇਹਨਾਂ ਮੌਤਾਂ ਨੇ ਜਿਹੜਾ ਮਨ ਤੇ ਡੂੰਘਾ ਅਸਰ ਪਾਇਆ।
ਤੇ ਅੱਜ ਜਿਹੜੀ ਇਹ ਜੱਜ ਵੀਰ ਸਿੰਘ ਦੀ ਇਹਦੀ ਮੌਤ ਹੋਈ ਆ ਕਰੰਟ ਲੱਗਣ ਦੇ ਕਾਰਨ, ਤੇ ਪਿੰਡ ਸਾਰੇ ਦੇ ਵਿੱਚ ਸੋਗ ਜਿਹੜਾ ਕਾਫੀ ਪੂਰੇ ਇਲਾਕੇ ਦੇ ਵਿੱਚ ਸੋਗ ਪਾਇਆ।
ਤੇ ਜੀ ਜੀ, ਸੋਗ ਤਾਂ ਜੀ ਇਹ ਬੋਹੜ ਸਿੰਘ ਜਿਹੜਾ ਇੱਕ ਚੰਗਾ ਬੰਦਾ ਹੈ, ਉੱਘਾ ਆਗੂ ਆ, ਪਿੰਡ ਦਾ ਮੋਹਤਬਰ ਹੈ
ਜੀ।
ਤੇ ਫਿਰ ਤੁੰਬਾ ਜੀ ਵਾਲਾ ਦੂਰ ਤੱਕ, ਤੇ ਫਿਰ ਜਿੱਥੋਂ ਤੀਕਰ ਵੀ ਲਿੰਕ ਹੁੰਦੇ ਆ, ਸਾਰੇ ਬੰਦਿਆਂ ਨੂੰ ਦੁੱਖ ਤਾਂ ਫਿਰ ਹੁੰਦਾ ਹੀ ਆ। ਤੇ ਨਾਲੇ ਦੂਸਰਾ, ਜਦੋਂ ਕੋਈ ਵੀ ਨੌਜਵਾਨ ਕਿਸੇ ਵੀ ਬੱਚੇ ਦੀ ਕੋਈ ਮੌਤ ਹੁੰਦੀ ਆ ਤੇ ਭਾਵੇਂ ਪੱਥਰ ਦਿਲ ਵੀ ਇਨਸਾਨ ਹੋਵੇ, ਉਹਦੇ ਮਨ ਤੇ ਵੀ ਜਿਹੜੀ ਉਹ ਗਹਿਰੀ ਗਹਿਰੀ ਸੱਟ ਵੱਜਦੀ।
ਮੈਂ ਪ੍ਰਧਾਨ ਜੀ ਇੱਕ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਇਹ ਸੀਜ਼ਨ ਚੱਲ ਰਿਹਾ ਝੋਨੇ ਦਾ, ਹੁਣ ਲਗਾਤਾਰ ਬੱਤੀਆਂ ਜਿਵੇਂ ਮੋਟਰਾਂ ਚਲਾਉਣੀਆਂ ਤੇ ਕੱਦੂ ਮਾਰਨੇ, ਤੇ ਉਹਦੇ ਵਾਸਤੇ ਤੁਸੀਂ ਆਪਣੇ ਜਿਹੜੇ ਜਾਂ ਮੋਟਰਾਂ ਚਲਾਉਣ ਵਾਲੇ ਵੀਰ ਆ ਜਾਂ ਕੱਦੂ ਮਾਰਨ ਵਾਲੇ ਆ ਜਾਂ ਖੇਤੀ ਦਾ ਕੰਮ ਕਰਨ ਵਾਲੇ, ਉਹਨਾਂ ਦੇ ਲਈ ਕੀ ਮੈਸੇਜ ਤੁਹਾਡਾ?
ਮੈਸੇਜ ਤਾਂ ਵੀ ਵੇਖੋ ਜੀ, ਪਿਛਲੇ ਸਮੇਂ 'ਚ ਚਲੋ ਸਾਡਾ ਪਿੰਡ ਇੱਕ ਯੂਨਾਈਟ ਹੋ ਕੇ, ਇਕੱਠੇ ਹੋ ਕੇ ਬੜੇ ਵੱਡੇ ਵੱਡੇ ਕੰਮ ਕਰਦਾ, ਪਰ ਇਹਨਾਂ ਤਕਰੀਬਨ ਅਸੀਂ ਜਿਹੜੀਆਂ ਜਿੰਨੀਆਂ ਸਾਡੇ ਪਿੰਡ ਦੀਆਂ ਲਾਈਨਾਂ ਸੀ ਜਾਂ ਤਾਰਾਂ ਸੀ, ਉਹਨਾਂ ਨੂੰ ਨਵਿਆਂ ਪਾਇਆ, ਦਰੁਸਤ ਕੀਤਾ। ਬਹੁਤ ਸਾਰਾ ਕੰਮ ਜਿਹੜਾ ਲੋਕਾਂ ਨੇ ਇਕੱਠਿਆਂ ਹੋ ਕੇ ਕੀਤਾ, ਸਰਕਾਰ ਦੀ ਮਦਦ ਵੀ ਲਈ, ਪਰ ਬੜਾ ਲੋਕਾਂ ਨੇ ਆਪਣੇ ਪੱਧਰ ਤੇ ਜਿਹੜਾ ਸੀ ਉਹ ਵੱਡੇ ਪੱਧਰ ਤੇ ਕੰਮ ਕੀਤਾ। ਵੱਡੀਆਂ ਲਾਈਨਾਂ 'ਚ ਤਾਂ ਸਾਡਾ ਕੋਈ ਫਾਲਟ ਐਡਾ ਕੋਈ ਹੈ ਨਹੀਂ ਗਾ। ਵੈਸੇ ਕੁਦਰਤੀ ਜਦੋਂ ਕੋਈ ਘਟਨਾ, ਜਦੋਂ ਕੋਈ ਕਰਮ ਬੰਦੇ ਦੇ ਮਾੜੇ ਹੋਣ, ਜਦੋਂ ਦੁੱਖ।
ਪ੍ਰਧਾਨ ਜੀ, ਮੈਂ ਕਹਿਣਾ ਚਾਹੁੰਦਾ ਸੀ ਕਿ ਤੁਹਾਡਾ ਜਿਹੜਾ ਮੈਸੇਜ ਸੁਚੇਤ ਲਈ ਕਿ ਆਪਾਂ ਨੂੰ ਸੁਚੇਤ ਹੋ ਕੇ ਕੰਮ ਕਰਨ ਦੀ ਲੋੜ ਹੈ।
ਸੁਚੇਤ ਤਾਂ ਫਿਰ ਇਹੋ ਹੀ ਆ ਵੀ ਕੋਈ ਵੀ ਘਟਨਾ ਜਦੋਂ ਵਾਪਰਦੀ ਆ, ਕਿਤੇ ਨਾ ਕਿਤੇ ਕੋਈ ਇਹੋ ਜਿਹਾ ਕਾਰਨ ਬਣ ਜਾਂਦਾ, ਕਿਉਂਕਿ ਹਰ ਮਸ਼ੀਨਰੀ ਆ ਜਾਂ ਮੋਟਰ ਆ ਜਾਂ ਸਟਾਰਟਰ ਆ, ਕੁਛ ਹੀ ਚੱਲਦੀ ਆ ਤੇ ਉਹਦੇ ਵਿੱਚ ਕੁਦਰਤੀ ਨੁਕਸ ਪੈਣਾ ਜਿਹੜਾ ਹੈ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਰ ਹਰ ਵਕਤ ਇਹ ਤਿਆਰ ਹੀ ਬੰਦੇ ਨੂੰ ਰਹਿਣਾ ਚਾਹੀਦਾ, ਜਦੋਂ ਕੋਈ ਮੋਟਰ ਨੂੰ ਹੱਥ ਲਾਉਂਦਾ ਜਾਂ ਸਟਾਰਟਰ ਨੂੰ, ਥੋੜ੍ਹਾ ਜਿਹਾ ਬਚਾਅ ਹੀ ਜਿੰਨਾ ਵੀ ਰੱਖਾਂਗੇ ਉਨਾ ਹੀ, ਇਹਤਿਆਤ ਵਜੋਂ ਜਿੰਨਾ ਆਪਾਂ ਧਿਆਨ ਰੱਖਾਂਗੇ ਉਨਾ ਹੀ ਆਪਾਂ ਘਟਨਾਵਾਂ ਤੋਂ ਬਚਾਂਗੇ। ਬਾਕੀ ਜਦੋਂ ਕੋਈ ਦਿਨ ਮਾੜੇ ਹੁੰਦੇ ਨੇ, ਫਿਰ ਕਿਸੇ ਦੇ ਵੱਸ ਦੀ ਗੱਲ ਨਹੀਂ ਚੱਲਦੀ।
ਠੀਕ ਹੈ।
ਹਾਂਜੀ।